wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਦੁਪਹਿਰ ਦੀਆਂ ਕੁਝ ਵੱਡੀਆਂ ਤੇ ਅਹਿਮ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਗਿਆ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਲਈ ਵੱਡੇ ਐਲਾਨ ਕੀਤੇ ਗਏ ਹਨ। ਉਹਨਾਂ ਨੇ ਇੱਥੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ, ਬਹੁਤ ਸਾਰੇ ਇਲਾਕਿਆਂ 'ਚੋਂ ਹੜ੍ਹਾਂ ਦਾ ਪਾਣੀ ਉਤਰ ਗਿਆ ਹੈ ਅਤੇ ਜਨਜੀਵਨ ਨੂੰ ਲੀਹ ਤੇ ਲਿਆਉਣ ਦੇ ਲਈ ਅਸੀਂ ਵੱਡੇ ਪੱਧਰ ਤੇ ਸਫਾਈ ਮੁਹਿੰਮ ਸ਼ੁਰੂ ਕਰ ਰਹੇ ਹਾਂ। ਉਹਨਾਂ ਨੇ ਕਿਹਾ, ਹਰੇਕ ਪਿੰਡ ਵਿੱਚ ਇੱਕ ਜੇਸੀਬੀ, ਟਰੈਕਟਰ ਟਰਾਲੀ ਅਤੇ ਲੇਬਰ ਦਾ ਪ੍ਰਬੰਧ ਸਰਕਾਰ ਦੇ ਵੱਲੋਂ ਕੀਤਾ ਜਾਵੇਗਾ। ਤੇ ਇਸ ਦੇ ਨਾਲ ਹੀ ਹੋਰ ਵੀ ਵਧੇਰੇ ਜਾਣਕਾਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਤੇ ਆਓ ਸੁਣਦੇ ਹਾਂ।
ਬਹੁਤ ਸਾਰੇ ਇਲਾਕਿਆਂ 'ਚ ਹੜ੍ਹਾਂ ਦਾ ਪਾਣੀ ਹੁਣ ਉਤਰ ਚੁੱਕਿਆ ਹੈ, ਪਰ ਬਹੁਤ ਸਾਰੀ ਮਿੱਟੀ, ਸਿਲਟ ਕਹਿੰਦੇ ਨੇ ਜਿਹਨੂੰ, ਤੇ ਗੰਦਗੀ ਜਿਹੜੀ ਹੈ ਉਹ ਕਸਬਿਆਂ ਤੇ ਪਿੰਡਾਂ ਤੇ ਵਾਰਡਾਂ ਦੇ ਵਿੱਚ ਜਿਹੜੀ ਹੈ ਉਹ ਫੈਲੀ ਹੋਈ ਹੈ। ਜਨਜੀਵਨ ਨੂੰ ਲੀਹ ਤੇ ਲਿਆਉਣ ਵਾਸਤੇ ਅਸੀਂ ਵੱਡੇ ਪੱਧਰ ਤੇ ਸਫਾਈ ਮੁਹਿੰਮ ਸ਼ੁਰੂ ਕਰ ਰਹੇ ਹਾਂ, ਜਿਹਦੇ 'ਚ ਹੜ੍ਹਾਂ ਨਾਲ ਪ੍ਰਭਾਵਿਤ ਲਗਭਗ ਤੇਈ ਸੌ ਪਿੰਡ ਤੇ ਵਾਰਡ ਇਸ ਸਫਾਈ ਮੁਹਿੰਮ ਦੇ ਅਧੀਨ ਪਹਿਲਾਂ ਲਏ ਜਾਣਗੇ। ਹਰੇਕ ਪਿੰਡ ਦੇ ਵਿੱਚ ਇੱਕ ਜੇਸੀਬੀ, ਟਰੈਕਟਰ ਟਰਾਲੀ ਤੇ ਲੇਬਰ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਜਾਊਗਾ। ਹਰੇਕ ਪਿੰਡ ਚੋਂ ਮਿੱਟੀ, ਮਲਬਾ ਜਾਂ ਜੋ ਵੀ ਹੜ੍ਹਾਂ ਨਾਲ ਵਹਿ ਕੇ ਆਇਆ, ਕੋਈ ਲੱਕੜ ਦੇ ਵੀ ਦਰਖਤ ਵੀ ਆਏ ਨੇ, ਸਭ ਕੁਝ, ਤਾਂ ਉਸ ਉਦੋਂ ਉਹਨਾਂ ਨੂੰ ਸਾਫ਼ ਕੀਤਾ ਜਾਊਗਾ। ਬਹੁਤ ਸਾਰੇ ਜਾਨਵਰ ਵੀ ਮਿਲਣਗੇ। ਉਹਨਾਂ ਟੀਮਾਂ ਇਹ ਟੀਮਾਂ ਜਿਹੜੀਆਂ ਨੇ ਸਾਡੀਆਂ, ਉਹ ਜਾਨਵਰਾਂ ਨੂੰ ਹਟਾ ਕੇ ਡਿਸਪੋਜ਼ ਕਰਨ ਦੀ ਵਿਵਸਥਾ ਕਰਨਗੀਆਂ। ਸਾਫ਼ ਸਫਾਈ ਤੋਂ ਬਾਅਦ ਹਰੇਕ ਪਿੰਡ 'ਚ ਫੌਗਿੰਗ ਕਰਵਾਈ ਜਾਊਗੀ। ਕਈ ਪਿੰਡਾਂ 'ਚ ਸ਼ੁਰੂ ਹੋ ਚੁੱਕੀ ਹੈ ਫੌਗਿੰਗ ਮਸ਼ੀਨਾਂ। ਤੁਸੀਂ ਦੇਖਿਆ ਹੋਣਾ ਕਿਤੇ ਕਿ ਉਹ ਜਿਹੜੀਆਂ ਫੌਗਿੰਗ ਮਸ਼ੀਨਾਂ ਨੇ ਜਿਹੜੀਆਂ ਉਹ ਕੰਮ ਕਰ ਰਹੀਆਂ ਤਾਂ ਕਿ ਕੋਈ ਬਿਮਾਰੀ ਨਾ ਫੈਲੇ। ਇਸ ਮੁਹਿੰਮ ਵਾਸਤੇ ਗਵਰਨਮੈਂਟ ਨੇ ਸੌ ਕਰੋੜ ਰੁਪਏ ਰੱਖਿਆ।
ਜਿਹਦੇ 'ਚ ਇੱਕ ਇੱਕ ਲੱਖ ਰੁਪਈਆ ਪਿੰਡਾਂ ਨੂੰ ਪਹਿਲਾਂ ਟੋਕਨ ਦੇ ਤੌਰ ਤੇ ਦਿੱਤਾ ਜਾਊਗਾ। ਉਸ ਤੋਂ ਬਾਅਦ ਜਿਵੇਂ ਜਿਵੇਂ ਉਸ ਪਿੰਡ ਦੀ ਰਿਕੁਆਇਰ ਰਿਕੁਆਇਰਮੈਂਟ ਰਹੂਗੀ, ਲੋੜ ਰਹੂਗੀ, ਉਦਾਂ ਉਦਾਂ ਉਹਨਾਂ ਨੂੰ ਪੈਸੇ ਦਿੰਦੇ ਜਾਵਾਂਗੇ।
ਅਮਰਿੰਦਰ ਸਿੰਘ raja warring ਦੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਦਿੱਤੇ ਗਏ ਸੋਲਾਂ ਸੌ ਕਰੋੜ ਰਾਹਤ ਪੈਕੇਜ ਦੀ ਜਿਹੜੀ ਕਿ ਨਿੰਦਾ ਕੀਤੀ ਗਈ। ਉਹਨਾਂ ਦੇ ਵੱਲੋਂ ਜਿਹੜਾ ਕਿ ਨਿਰਾਸ਼ਾ ਜਤਾਈ ਗਈ ਹੈ। ਉਹਨਾਂ ਨੇ ਕਿਹਾ ਕਿ ਇਹ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਪੰਜਾਬੀਆਂ ਦੇ ਨਾਲ ਜਿਹੜਾ ਕਿ ਖਿਲਵਾੜ ਕੀਤਾ ਜਾ ਰਿਹਾ ਹੈ, ਕਿਉਂਕਿ ਇੰਨੇ ਕੁ ਪੈਕੇਜ ਦੇ ਨਾਲ ਕਿਹੜਾ ਰਾਹਤ ਕਾਰਜ ਜਿਹੜਾ ਕਿ ਹੋਵੇਗਾ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮੁੜ ਤੋਂ ਜਿਹੜੀ ਕਿ ਵਿਚਾਰਨ ਦੀ ਲੋੜ ਹੈ। ਅਮਰਿੰਦਰ ਸਿੰਘ raja warring ਦੇ ਵੱਲੋਂ ਚਿੱਠੀ ਲਿਖੀ ਗਈ। ਉਹ ਲਿਖਦੇ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ Punjab ਨੂੰ ਦਿੱਤਾ ਸੋਲਾਂ ਸੌ ਕਰੋੜ ਰੁਪਏ ਦਾ ਮਾਮੂਲੀ ਹੜ੍ਹ ਰਾਹਤ ਪੈਕੇਜ ਬੇਹੱਦ ਨਿਰਾਸ਼ਾਜਨਕ ਹੈ। ਸੂਬੇ ਦੀ ਤਬਾਹੀ ਨੂੰ ਦੇਖਦੇ ਹੋਏ ਅਸੀਂ ਉਹਨਾਂ ਨੂੰ ਮੁੜ ਵਿਚਾਰ ਕਰਨ ਅਤੇ ਘੱਟੋ ਘੱਟ ਪੱਚੀ ਹਜ਼ਾਰ ਕਰੋੜ ਰੁਪਏ ਪ੍ਰਦਾਨ ਕਰਨ ਦੀ ਅਪੀਲ ਕਰਦੇ ਹਾਂ। ਉਹਨਾਂ ਨੇ ਕਿਹਾ, ਨੁਕਸਾਨੀਆਂ ਗਈਆਂ ਪੰਜਾਬੀ ਜਾਨਾਂ ਦੀ ਕੀਮਤ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਦੱਸ ਦਿੰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਪੀਐਮ ਮੋਦੀ ਦੇ ਵੱਲੋਂ ਜੋ ਇਹ ਪੈਕੇਜ ਦਿੱਤਾ ਗਿਆ ਉਹ ਇੱਕ ਊਠ ਦੇ ਮੂੰਹ ਦੇ ਵਿੱਚ ਜਿਹੜਾ ਕਿ ਜ਼ੀਰੇ ਦੇ ਬਰਾਬਰ ਹੈ, ਤੇ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਹੜਾ ਸੋਲਾਂ ਸੌ ਕਰੋੜ ਰੁਪਏ ਦਾ ਮਾਮੂਲੀ ਹੜ੍ਹ ਰਾਹਤ ਪੈਕੇਜ ਦਿੱਤਾ ਗਿਆ ਉਹਦੇ ਸਾਰੇ ਦੇ ਵੱਲੋਂ ਨਿਰਾਸ਼ਾ ਜਿਹੜੀ ਕਿ ਜਤਾਈ ਜਾ ਰਹੀ ਹੈ। ਅਮਰਿੰਦਰ ਸਿੰਘ raja warring ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਘੱਟੋ ਘੱਟ ਪੱਚੀ ਹਜ਼ਾਰ ਕਰੋੜ ਰੁਪਏ ਪ੍ਰਦਾਨ ਕਰਨ ਦੀ ਲੋੜ ਹੈ ਤਾਂ ਜੋ ਨੁਕਸਾਨ ਦੀ ਜਿਹੜੀ ਕਿ ਭਰਪਾਈ ਕੀਤੀ ਜਾ ਸਕੇ। ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਹੜ੍ਹਾਂ ਕਾਰਨ Punjab ਦੇ ਪਿੰਡਾਂ ਦੇ ਵਿੱਚ ਜਿਹੜਾ ਕਿ ਭਾਰੀ ਤਬਾਹੀ ਹੋਈ ਹੈ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਨੇ ਤੇ ਇੰਨੇ ਇੰਨੇ ਫੁੱਟ ਪਾਣੀ ਉੱਥੇ ਖੜਾ ਹੋ ਗਿਆ। ਪਾਣੀ ਹੁਣ ਘਟਣ ਤੋਂ ਬਾਅਦ ਹੋਰ ਮੁਸੀਬਤਾਂ ਦਾ ਜਿਹੜਾ ਕਿ ਉੱਥੇ ਰਹਿ ਰਹੇ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਤੇ ਉਸ ਦੇ ਲਈ ਜਿਹੜਾ ਕਿ ਇਹ ਰਾਹਤ ਪੈਕੇਜ ਬਿਲਕੁਲ ਹੀ ਇੱਕ ਮਾਮੂਲੀ ਹੈ ਤੇ ਇਸ ਦੇ ਲਈ ਹੁਣ ਉਹਨਾਂ ਨੂੰ ਮੁੜ ਤੋਂ ਵਿਚਾਰਨ ਦੀ ਅਪੀਲ ਜਿਹੜੀ ਕਿ raja warring ਦੇ ਵੱਲੋਂ ਕੀਤੀ ਗਈ ਹੈ। ਬਾਲੀਵੁੱਡ ਅਦਾਕਾਰਾ ਦਿਸ਼ਾ ਪਟਾਨੀ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਉਹਨਾਂ ਦੇ ਘਰ ਤੇ ਫਾਇਰਿੰਗ ਹੋਈ ਤੇ ਉਸ ਮਾਮਲੇ ਤੇ ਉਹਨਾਂ ਦੇ ਪਿਤਾ ਦਾ ਬਿਆਨ ਵੀ ਸਾਹਮਣੇ ਆ ਰਿਹਾ ਹੈ। ਯੂਪੀ ਦੇ ਬਰੇਲੀ ਵਿੱਚ ਬਾਲੀਵੁੱਡ ਅਦਾਕਾਰਾ ਦਿਸ਼ਾ ਪਟਾਨੀ ਦੇ ਘਰ ਤੇ ਗੋਲੀਬਾਰੀ ਹੋਈ ਤੇ ਬਾਈਕ ਤੇ ਆਏ ਦੋ ਬਦਮਾਸ਼ਾਂ ਨੇ ਇੱਕ ਤੋਂ ਬਾਅਦ ਇੱਕ ਕਈ ਗੋਲੀਆਂ ਚਲਾਈਆਂ। ਇਸ ਤੋਂ ਬਾਅਦ ਉਹ ਭੱਜ ਗਏ ਤੇ ਗੋਲੀਬਾਰੀ ਦੇ ਸਮੇਂ ਦਿਸ਼ਾ ਦੀ ਭੈਣ ਖੁਸ਼ਬੂ ਪਟਾਨੀ, ਪਿਤਾ ਸੇਵਾ ਮੁਕਤ ਡੀਐਸਪੀ ਜਗਦੀਸ਼ ਪਟਾਨੀ, ਮਾਂ ਪਦਮਾ ਪਟਾਨੀ ਘਰ ਵਿੱਚ ਮੌਜੂਦ ਸਨ। ਗੋਲੀਬਾਰੀ ਦੀ ਆਵਾਜ਼ ਸੁਣ ਕੇ ਹਰ ਕੋਈ ਘਬਰਾ ਗਿਆ। ਦਿਸ਼ਾ ਪਟਾਨੀ ਮੁੰਬਈ ਦੇ ਵਿੱਚ ਸੀ। ਜਾਣਕਾਰੀ ਅਨੁਸਾਰ ਇਹ ਗੋਲੀਬਾਰੀ ਦੀ ਘਟਨਾ ਸਵੇਰੇ ਕਰੀਬ ਤਿੰਨ ਵਜੇ ਵਾਪਰੀ ਹੈ ਤੇ ਕ੍ਰਾਈਮ ਬ੍ਰਾਂਚ ਨੂੰ ਮਾਮਲੇ ਦੀ ਜਾਂਚ ਸੌਂਪ ਦਿੱਤੀ ਗਈ ਹੈ।
ਨੇੜਲੇ ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਗਈ ਤੇ ਜਿਸ ਦੇ ਵਿੱਚ ਸ਼ੱਕੀ ਹਮਲਾਵਰ ਇੱਕ ਬਾਈਕ ਤੇ ਜਾਂਦੇ ਹੋਏ ਦਿਖਾਈ ਦਿੱਤੇ। ਪੁਲਿਸ ਨੇ ਘਰ ਦੇ ਬਾਹਰੋਂ ਖਾਲੀ ਕਾਰਤੂਸ ਬਰਾਮਦ ਕੀਤੇ ਹਨ ਤੇ ਘਰ ਦੇ ਬਾਹਰ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਤੇ ਇਸ ਦੇ ਵਿੱਚ ਪਿਤਾ ਨੇ ਕਿਹਾ, ਦੋ ਲੋਕ ਸਨ ਅਤੇ ਇੱਕ ਹੈਲਮਟ ਪਹਿਨ ਕੇ ਅਪਾਚੇ ਬਾਈਕ ਚਲਾ ਰਿਹਾ ਸੀ ਅਤੇ ਦੂਜੇ ਕੋਲ ਹੈਲਮਟ ਨਹੀਂ ਸੀ। ਹਮਲਾ ਦੁਪਹਿਰ ਹਮਲਾ ਜਿਹੜਾ ਕਿ ਸਾਢੇ ਤਿੰਨ ਵਜੇ ਦੇ ਕਰੀਬ ਹੋਇਆ ਤੇ ਸਾਡੇ ਕੋਲ ਬਹੁਤ ਸਾਰੇ ਕੁੱਤੇ ਹਨ, ਜਦੋਂ ਵੀ ਕੋਈ ਅਜਨਬੀ ਕਲੋਨੀ ਵਿੱਚ ਦਾਖਲ ਹੁੰਦਾ ਹੈ ਤਾਂ ਉਹ ਜ਼ੋਰ-ਜ਼ੋਰ ਨਾਲ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੰਦੇ ਹਨ ਤੇ ਉਹਨਾਂ ਨੇ ਦੋ ਗੋਲੀਆਂ ਚਲਾਈਆਂ ਤੇ ਉੱਥੋਂ ਚਲੇ ਗਏ। ਦਿਸ਼ਾ ਦੀ ਭੈਣ ਖੁਸ਼ਬੂ ਪਟਾਨੀ ਨੇ ਕਿਹਾ ਕਿ ਕੁਝ ਲੋਕਾਂ ਨੇ ਉਸ ਦੇ ਸ਼ਬਦਾਂ ਨੂੰ ਤੋੜ ਮਰੋੜ ਕੇ ਪ੍ਰੇਮਾਨੰਦ ਮਹਾਰਾਜ ਨਾਲ ਜੋੜਿਆ। ਦੱਸ ਦਈਏ ਕਿ ਰੋਹਿਤ ਗੋਦਾਰਾ ਅਤੇ ਗੋਲਡੀ ਬਰਾੜ ਗੈਂਗ ਨੇ ਗੋਲੀਬਾਰੀ ਦੀ ਜ਼ਿੰਮੇਵਾਰੀ ਲਈ ਹੈ। ਰੋਹਿਤ ਗੋਦਾਰਾ ਦੀ ਆਈਡੀ ਤੋਂ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਪੋਸਟ ਸਾਂਝੀ ਕਰਕੇ ਇਸ ਘਟਨਾ ਦੀ ਜ਼ਿੰਮੇਵਾਰੀ ਲਈ ਗਈ। ਇਸ ਦੇ ਵਿੱਚ ਸਵਾਮੀ ਅਨਿਰੁੱਧਾਚਾਰਿਆ ਅਤੇ ਸਵਾਮੀ ਪ੍ਰੇਮਾਨੰਦ ਤੇ ਇਤਰਾਜ਼ਯੋਗ ਟਿੱਪਣੀਆਂ ਤੇ ਇਤਰਾਜ਼ ਜਤਾਇਆ ਗਿਆ ਹੈ ਅਤੇ ਭਵਿੱਖ ਵਿੱਚ ਅਜਿਹਾ ਕੁਝ ਦੁਹਰਾਉਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ। ਤੇ ਉਧਰ ਚੰਡੀਗੜ੍ਹ ਦੇ ਵਿੱਚ ਨੈਸ਼ਨਲ ਲੋਕ ਅਦਾਲਤ ਲੱਗੀ ਹੈ। ਦੱਸ ਦਿੰਦੇ ਹਾਂ ਕਿ ਤਸਵੀਰਾਂ ਵੀ ਉੱਥੋਂ ਸਾਹਮਣੇ ਆਈਆਂ ਨੇ। ਕਈ ਲੋਕ ਜਿਹੜੇ ਕਿ ਉੱਥੇ ਆਏ ਨੇ ਆਪਣਾ ਚਲਾਨ ਦਾ ਭੁਗਤਾਨ ਕਰਨ ਦੇ ਲਈ ਤੇ ਉਹਨਾਂ ਦੇ ਵੱਲੋਂ ਬਿਆਨ ਵੀ ਸਾਹਮਣੇ ਆਇਆ ਹੈ। ਰਾਸ਼ਟਰੀ ਲੋਕ ਅਦਾਲਤ ਦਾ ਜਵਾਬ ਦਿੱਤਾ ਗਿਆ। ਦੱਸ ਦਿੰਦੇ ਹਾਂ ਕਿ ਜ਼ਿਲ੍ਹਾ ਅਦਾਲਤ ਦੇ ਵਿੱਚ ਲੋਕ ਅਦਾਲਤ ਨੂੰ ਪੇਸ਼ ਕੀਤਾ ਗਿਆ, ਜਿੱਥੇ ਸ਼ਨੀਵਾਰ ਨੂੰ ਲੋਕ ਅਦਾਲਤ ਦੇ ਵਿੱਚ ਵੱਡੀ ਗਿਣਤੀ 'ਚ ਔਰਤਾਂ ਤੇ ਬਜ਼ੁਰਗ ਵੀ ਆਏ ਸਨ ਤੇ ਸਭ ਤੋਂ ਵੱਧ ਲੋਕ ਆਪਣਾ ਚਲਾਨ ਭੁਗਤਾਨ ਦੇ ਲਈ ਉੱਥੇ ਪਹੁੰਚੇ ਹੋਏ ਸਨ, ਜਿੱਥੇ ਲੋਕ ਲੰਬੇ ਸਮੇਂ ਤੱਕ ਕਤਾਰਾਂ ਦੇ ਵਿੱਚ ਖੜੇ ਨਜ਼ਰ ਆਏ, ਜਿਵੇਂ ਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸਭ ਤੋਂ ਵੱਧ ਲੋਕ ਅਦਾਲਤਾਂ ਵਿੱਚ ਜਿਹੜਾ ਕਿ ਭੁਗਤਾਨ ਕਰਨ ਦੇ ਲਈ ਪਹੁੰਚੇ ਸਨ, ਕਿਉਂਕਿ ਇੱਥੇ ਚਲਾਨ ਜਿਹੜਾ ਕਿ ਅੱਧੇ ਦਾਮਾਂ ਨੂੰ ਸਭ ਤੋਂ ਵੱਧ ਭੁੱਲ ਜਾਂਦੇ ਨੇ ਤੇ ਕਿਉਂਕਿ ਇੱਥੇ ਹੋਰ ਲਾਈਨ ਵੀ ਦੇਖੀ ਜਾ ਸਕਦੀ ਹੈ। ਪਰ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਅਸੀਂ ਕਾਫੀ ਟਾਈਮ ਤੋਂ ਇੱਥੇ ਖੜੇ ਹੋਏ ਹਾਂ ਤੇ ਸਭ ਨੇ ਆਪਣੇ ਕੰਮਾਂ ਤੇ ਵੀ ਜਾਣਾ ਹੁੰਦਾ, ਤਾਂ ਇਹ ਇੱਕ ਪ੍ਰੋਪਰ ਮੈਨੇਜਮੈਂਟ ਨਹੀਂ ਦਿਖ ਰਹੀ ਹੈ। ਪਰ ਦੂਜੇ ਪਾਸੇ ਅਧਿਕਾਰੀਆਂ ਦੇ ਵੱਲੋਂ ਵੀ ਇੱਥੇ ਦੱਸਿਆ ਜਾ ਰਿਹਾ ਹੈ ਕਿ ਜੇਕਰ ਤੁਸੀਂ ਕੋਈ ਵੀ ਸਿਗਨਲ ਦੇਖਦੇ ਹੋ ਤਾਂ ਉਸ ਨੂੰ ਟੱਪਣ ਦੀ ਕੋਈ ਲੋੜ ਨਹੀਂ ਹੈ, ਉਸ ਨੂੰ ਫੋਲੋ ਕਰੋ, ਉਹ ਤੁਹਾਡੀ ਹੀ ਸੇਫਟੀ ਲਈ ਹੈ। ਤਾਂ ਦੋਨੋਂ ਪਾਸਿਓਂ ਜਿਹੜੇ ਕਿ ਦੋਨੋਂ ਪੱਖਾਂ ਦੇ ਵੱਲੋਂ ਬਿਆਨ ਸਾਹਮਣੇ ਆਏ ਨੇ ਤੇ ਆਓ ਸੁਣਦੇ ਹਾਂ।
कि आप सभी ध्यान देंगे जो भी आप यहाँ पे चालान पे करने आए हैं। देखिए, आप सबसे पहले ध्यान रखेंगे, जब भी आप सड़क पे चलते हैं सभी ट्रैफिक नियमों को फॉलो करें। देखिए, यदि आप ट्रैफिक नियमों को फॉलो करते हैं तो आज आपको यहाँ पे नहीं खड़ा होना पड़ता। इतनी लंबी लाइन लगती है, आपका फाइन देना पड़ता आपको, आपका टाइम वेस्ट होता है, सड़क पे एक्सीडेंट होते हैं। यदि आप सभी ट्रैफिक नियमों को फॉलो करेंगे, ना तो आपका एक्सीडेंट होगा, ना आपका चालान होगा, ना आपका टाइम खराब होगा और ना आपको पेमेंट करनी पड़ेगी।
और ना आपकी जिंदगी जाएगी सड़क के ऊपर। अपनी जिंदगी को सेफ रखिए, अपनी लाइफ को सेफ रखिए। देखिए, जीवन एक बार मिलता है, इसको सड़क पे वेस्ट ना करें। जब भी आप सड़क पे चलते हैं, सभी ट्रैफिक नियमों को फॉलो करिए। कोई भी व्यक्ति लाइट जंप नहीं करेगा, चलते समय मोबाइल फोन यूज नहीं करेगा, दारू पी के गाड़ी ना चलाएं, किसी भी तरह का नशा करके गाड़ी ना चलाएं, ओवर स्पीड में, तेज स्पीड में गाड़ी ना चलाएं। आपके चालान भी होते हैं, आपका एक्सीडेंट भी होता है और आपको यहाँ पे देखिए इतनी लंबी लाइन में लगना पड़ता है। तो आप सभी से हमारी अपील है, चंडीगढ़ ट्रैफिक पुलिस आपसे ये अपील करती है कि जब भी आप सड़क पे चलते हैं, सभी ट्रैफिक नियमों को फॉलो करें ताकि आपका एक्सीडेंट भी ना हो, आपका चालान भी ना हो, आप सेफ रहें, सुरक्षित रहें। Thank you, जय हिंद।
सर, ये लोक अदालत तो इन्होंने लगाई है, लेकिन इसमें पब्लिक की जो है वो हरासमेंट है। चंडीगढ़ एडमिनिस्ट्रेशन का इतना बुरा हाल है। सुबह अब हम प्राइवेट जॉब करते हैं, नाइन थर्टी पे हमने ऑफिस पहुंचना होता है। हम घर से एक घंटा पहले भी अगर निकलते हैं तो ये क्या करते हैं, रेलवे स्टेशन की लाइटें हैं, अपना ट्रांसपोर्ट चौक की लाइटें हैं, वहाँ पे क्या करते हैं, ये पाँच पाँच मिनट लाइटें बंद करके खड़ी हो जाते हैं। तो उसके बाद ये क्या करते हैं, एक रूट की लाइट चलाते हैं, दूसरे रूट पे अपना रोक कर, उस चक्कर में हमारा जो ऑफिस का टाइम है वो लेट हो जाता है।
इकतीस अगस्त दो हजार तेईस से पहले के चालान यहाँ पे पे होंगे, वो लाइन में लगेंगे। बाकी चालान
भी अगर आपने लाइट लगाई हुई है तो उसको चलाओ ना, आप उसको बंद करके क्यों खड़े हुए हो?
बाकी चालान आपके ऑनलाइन पे होंगे, ये ध्यान रखिए।
अगर आपसे लाइट ऑपरेट ही नहीं हो रही है, ठीक है कि नहीं, तो आप मैनुअल सिस्टम क्यों कर रहे हो? आप मैनुअल करते हो, वहाँ पे हमारे चार चार पाँच पाँच मिनट वेस्ट हो जाते हैं। ऑफिस में जाते हैं, ऑफिस वाले पूछते हैं, हाँ भी लेट क्यों आ रहे हो तुम जो है अपना। हम बोलते हैं अभी ट्रैफिक लाइट उन्होंने बंद कर रखी। ऐसी ट्रैफिक लाइट बंद करने का फ़ायदा ही क्या भी अगर आप उसको ऑपरेशन ही नहीं कर सकते हो। चंडीगढ़ का भी इतना बुरा हाल हो गया, कहीं पे भी आप चले जाओ ट्रैफिक पुलिस वाले खड़े होते हैं, मैनुअल अपना ऑपरेट कर रहे होते हैं उस चीज़ को जो है अपना। और हमारे जो मैक्सिमम चलान, मेरे जो नियर अबाउट जो चलान हो रहे हैं वो सिर्फ रेड लाइट जंप के चलान है और सारे ऑनलाइन है।
कौन सा चलान हुआ है?
और इसका सबसे बड़ी प्रॉब्लम क्या है, इसका मैसेज भी नहीं आता।
ये सीनियर सिटीजन की लाइन उस साइड है, यहाँ से।
नॉर्मल आधे से ज़्यादा लोगों के तो मैसेज भी नहीं आता है इसका जो है अपने चलान का। अगर किसी को मैसेज आए वो अवेयरनेस भी रहे, अगर किसी ने बताया भी इसको चेक कर लो तब पता लगता है भी इतने इतने चलान हो गए।
कितने चलान है आप?
मेरे नियर अबाउट चौदह चलान हो रखे हैं इस चीज़ के।
ऐसा है कि हम जो हैं ये चलान जो दो हज़ार चौबीस का है ये उसके लिए उसको रिफ्यूज कर रहे हैं भी नहीं जी ऑनलाइन जमा कराओ। जब ये तेईस वाले यहाँ पे वर्चुअल में कर रहे हैं तो चौबीस वाले क्यों नहीं वर्चुअल में करते? चाहिए ये कि चौबीस वाले चलान भी वर्चुअल में भरे जाए।
सीनियर सिटीजन हैं आप?
हाँ जी, सीनियर सिटीजन हूँ जी मैं। और एक तो हमारी एज है सेवेंटी थ्री एज हो रही है, बताओ कहाँ हम यहाँ भटकते फिरें। अगर वर्चुअल में है तो जाके हम कम से कम ये भी चलान यहाँ पे कैश कैश दे के हम फर्क तो हो सकते हैं। अब दो बजे का टाइम दे रहे हैं, दो से तीन हो, चार हो, पाँच हो, बताओ क्या करें।
इतनी उम्र होने के बावजूद भी हम यहाँ भटक रहे हैं। तो इसके लिए सोल्यूशन निकालिए सर कि ये जो चौबीस वाले चलान है, ये भी म्यूचुअल में लिए जाए।
ਤੇ ਉਧਰ ਹੀ ਡੋਨਾਲਡ ਟਰੰਪ ਦੇ ਵੱਲੋਂ ਦਿੱਤੀ ਗਈ ਸਟੇਟਮੈਂਟ ਮੁੜ ਜਿਹੜੀ ਕਿ ਸੁਰਖੀਆਂ ਦੇ ਵਿੱਚ ਆ ਗਈ ਹੈ ਤੇ ਉਸ ਨੂੰ ਲੈ ਕੇ ਕਾਫੀ ਹੋਰ ਵਿਵਾਦ ਵੀ ਸਾਹਮਣੇ ਆ ਰਹੇ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਕਿ ਰੂਸੀ ਤੇਲ ਖਰੀਦਣ ਦੇ ਲਈ ਭਾਰਤ ਤੇ ਟੈਰਿਫ ਲਾਉਣਾ ਕੋਈ ਸੌਖਾ ਕੰਮ ਨਹੀਂ ਹੈ ਤੇ ਇਸ ਦੇ ਨਾਲ ਭਾਰਤ ਨਾਲ ਮਤਭੇਦ ਪੈਦਾ ਹੁੰਦੇ ਹਨ। ਜਦੋਂ ਟਰੰਪ ਨੂੰ ਇੱਕ ਇੰਟਰਵਿਊ ਵਿੱਚ ਪੁੱਛਿਆ ਗਿਆ ਕਿ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਤੇ ਸ਼ਿਕੰਜਾ ਕੱਸਣ ਦਾ ਕੀ ਮਤਲਬ ਹੈ, ਤਾਂ ਉਹਨਾਂ ਕਿਹਾ ਕਿ ਦੇਖੋ, ਭਾਰਤ ਉਹਨਾਂ ਦਾ ਸਭ ਤੋਂ ਵੱਡਾ ਗਾਹਕ ਸੀ। ਮੈਂ ਭਾਰਤ ਤੇ ਪੰਜਾਹ ਫੀਸਦੀ ਟੈਰਿਫ ਲਗਾਇਆ ਕਿਉਂਕਿ ਉਹ ਰੂਸ ਤੋਂ ਤੇਲ ਖਰੀਦ ਰਿਹਾ ਤੇ ਇਹ ਕੋਈ ਆਸਾਨ ਕੰਮ ਨਹੀਂ ਹੈ ਤੇ ਇਹ ਇੱਕ ਵੱਡਾ ਸੌਦਾ ਹੈ ਅਤੇ ਇਹ ਭਾਰਤ ਨਾਲ ਮਤਭੇਦ ਪੈਦਾ ਕਰਦਾ ਹੈ, ਪਰ ਮੈਂ ਇਹ ਪਹਿਲਾਂ ਹੀ ਕਰ ਚੁੱਕਾ ਹਾਂ, ਮੈਂ ਬਹੁਤ ਕੁਝ ਕੀਤਾ ਹੈ। ਟਰੰਪ ਨੇ ਕਿਹਾ ਕਿ ਯਾਦ ਰੱਖੋ, ਇਹ ਸਾਡੀ ਸਮੱਸਿਆ ਤੋਂ ਕਿਤੇ ਵੱਧ ਯੂਰਪ ਦੀ ਸਮੱਸਿਆ ਹੈ ਤੇ ਟਰੰਪ ਨੇ ਆਪਣੇ ਦਾਅਵੇ ਨੂੰ ਵੀ ਦੁਹਰਾਇਆ ਕਿ ਉਹਨਾਂ ਨੇ ਰਾਸ਼ਟਰਪਤੀ ਵਜੋਂ ਆਪਣੇ ਦੂਜੇ ਕਾਰਜਕਾਲ ਵਿੱਚ ਹੁਣ ਤੱਕ ਸੱਤ ਵਿਵਾਦਾਂ ਨੂੰ ਹੱਲ ਕੀਤਾ। ਉਹਨਾਂ ਨੇ ਕਿਹਾ, ਮੈਂ ਸੱਤ ਯੁੱਧਾਂ ਦਾ ਹੱਲ ਕੀਤਾ ਹੈ। ਮੈਂ ਪਾਕਿਸਤਾਨ ਅਤੇ ਭਾਰਤ ਵਿਚਕਾਰ ਕਈ ਯੁੱਧਾਂ ਦਾ ਹੱਲ ਕੀਤਾ, ਪਰ ਵੱਡੇ ਯੁੱਧਾਂ ਦਾ ਵੀ, ਜਿਨ੍ਹਾਂ ਵਿੱਚੋਂ ਕੁਝ ਅਣਸੁਲਝੇ ਸਨ, ਜਿਵੇਂ ਕਿ ਕਾਂਗੋ ਅਤੇ ਰਵਾਂਡਾ, ਮੈਂ ਉਹਨਾਂ ਨੂੰ ਹੱਲ ਕੀਤਾ। ਇਹ ਇਕੱਤੀ ਸਾਲਾਂ ਤੋਂ ਚੱਲ ਰਿਹਾ ਸੀ ਤੇ ਲੱਖਾਂ ਲੋਕ ਮਾਰੇ ਗਏ। ਤੇ ਤਸਵੀਰਾਂ ਉਧਰੋਂ ਰਸ਼ੀਆ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਵੱਡੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਰੂਸ ਦੇ ਕਮਚਟਕਾ ਪ੍ਰਾਇਦੀਪ ਦੇ ਪੂਰਬੀ ਤੱਟ ਦੇ ਨੇੜੇ ਇੱਕ ਸ਼ਕਤੀਸ਼ਾਲੀ ਭੂਚਾਲ ਦਰਜ ਕੀਤਾ ਗਿਆ। ਜੀ ਹਾਂ, German Research Centre for Geoscience ਨੇ ਕਿਹਾ, ਭੂਚਾਲ ਦੀ ਤੀਬਰਤਾ ਸੱਤ ਦਸ਼ਮਲਵ ਇੱਕ ਦਰਜ ਕੀਤੀ ਗਈ ਸੀ ਅਤੇ ਇਹ ਸਮੁੰਦਰ ਦੀ ਸਤ੍ਹਾ ਤੋਂ ਦਸ ਕਿਲੋਮੀਟਰ ਦੀ ਡੂੰਘਾਈ ਤੇ ਸੀ। ਇਸ ਦੇ ਨਾਲ ਹੀ ਸੰਯੁਕਤ ਰਾਜ ਭੂਵਿਗਿਆਨ ਸਰਵੇਖਣ ਨੇ ਭੂਚਾਲ ਦੀ ਤੀਬਰਤਾ ਸੱਤ ਦਸ਼ਮਲਵ ਚਾਰ ਅਤੇ ਡੂੰਘਾਈ ਉਨਤਾਲੀ ਦਸ਼ਮਲਵ ਪੰਜ ਕਿਲੋਮੀਟਰ ਦੱਸੀ ਹੈ। ਅੰਕੜਿਆਂ ਵਿੱਚ ਅੰਤਰ ਦੇ ਬਾਵਜੂਦ ਦੋਵਾਂ ਏਜੰਸੀਆਂ ਨੇ ਇਸ ਨੂੰ ਇੱਕ ਡੂੰਘਾ ਅਤੇ ਸ਼ਕਤੀਸ਼ਾਲੀ ਭੂਚਾਲ ਮੰਨਿਆ। ਭੂਚਾਲ ਤੋਂ ਬਾਅਦ ਪ੍ਰਸ਼ਾਂਤ ਸੁਨਾਮੀ ਚੇਤਾਵਨੀ ਪ੍ਰਣਾਲੀ ਨੇ ਸੰਭਾਵਿਤ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਅਤੇ ਕਿਹਾ ਕਿ ਇਸ ਖੇਤਰ ਵਿੱਚ ਖਤਰਾ ਹੋ ਸਕਦਾ ਹੈ। ਚੀਨ ਦੇ ਸੁਨਾਮੀ ਚੇਤਾਵਨੀ ਕੇਂਦਰ ਨੇ ਵੀ ਸਵੇਰੇ ਦਸ ਵੱਜ ਕੇ ਸੈਂਤੀ ਵਜੇ ਬੀਜਿੰਗ ਸਮੇਂ ਜਾਣਕਾਰੀ ਜਾਰੀ ਕਰਦਿਆਂ ਕਿਹਾ, ਭੂਚਾਲ ਕਾਮਚਟਕਾ ਪ੍ਰਾਇਦੀਪ ਦੇ ਪੂਰਬੀ ਸਮੁੰਦਰੀ ਖੇਤਰ ਵਿੱਚ ਦਰਜ ਕੀਤਾ ਗਿਆ ਸੀ। ਕੇਂਦਰ ਨੇ ਭੂਚਾਲ ਦੀ ਤੀਬਰਤਾ ਸੱਤ ਦਸ਼ਮਲਵ ਇੱਕ ਅਤੇ ਡੂੰਘਾਈ ਪੰਦਰਾਂ ਕਿਲੋਮੀਟਰ ਦੱਸੀ। ਸਥਾਨਕ ਸੁਨਾਮੀ ਦਾ ਵੀ ਖਤਰਾ ਜਿਹੜਾ ਕਿ ਉੱਥੇ ਦੱਸਿਆ ਗਿਆ।
ਤੇ ਨੇਪਾਲ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਜਿਹੜੀ ਕਿ ਬਣੀ ਹੈ, ਤੇ ਉਹਨਾਂ ਦੇ ਵੱਲੋਂ ਸਹੁੰ ਵੀ ਚੁੱਕ ਲਈ ਗਈ ਹੈ, ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸੁਸ਼ੀਲਾ ਕਾਰਕੀ ਨੇ ਸ਼ੁੱਕਰਵਾਰ ਨੂੰ ਨੇਪਾਲ ਦੀ ਪਹਿਲੀ ਮਹਿਲਾ ਅੰਤਰਿਮ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕੀ। ਰਾਸ਼ਟਰਪਤੀ ਰਾਮਚੰਦਰ ਪੌਡੇਲ ਨੇ ਉਹਨਾਂ ਨੂੰ ਸਹੁੰ ਚੁਕਾਈ, ਜਿਸ ਦੌਰਾਨ ਉਪ ਰਾਸ਼ਟਰਪਤੀ, ਮੁੱਖ ਜੱਜ ਅਤੇ ਕਈ ਦੇਸ਼ਾਂ ਦੇ ਡਿਪਲੋਮੈਟ ਮੌਜੂਦ ਸਨ। ਨੇਪਾਲ ਦੇ ਵਿੱਚ ਭਾਰਤੀ ਰਾਜਦੂਤ ਨਵੀਨ ਸ਼੍ਰੀਵਾਸਤਵ ਨੇ ਵੀ ਸੁਸ਼ੀਲਾ ਕਾਰਕੀ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਵਧਾਈ ਦਿੱਤੀ। ਹੁਣ ਸੁਸ਼ੀਲਾ ਕਾਰਕੀ ਕੋਲ ਅਗਲੇ ਛੇ ਮਹੀਨਿਆਂ ਵਿੱਚ ਨਵੀਆਂ ਸੰਸਦੀ ਚੋਣਾਂ ਕਰਵਾਉਣ ਦੀ ਜ਼ਿੰਮੇਵਾਰੀ ਹੈ। ਰਾਸ਼ਟਰਪਤੀ ਰਾਮਚੰਦਰ ਪੌਡੇਲ ਨੇ ਵੀ ਸੰਸਦ ਭੰਗ ਕਰਨ ਦਾ ਐਲਾਨ ਕੀਤਾ। ਸਾਬਕਾ ਪ੍ਰਧਾਨ ਮੰਤਰੀ ਕੇਪੀ ਓਲੀ ਦੀ ਕਮਿਊਨਿਸਟ ਪਾਰਟੀ ਨੇ ਇਸ ਫੈਸਲੇ ਦਾ ਵਿਰੋਧ ਕੀਤਾ। ਯੂਐਮਐਲ ਨੇ ਜਨਰਲ ਸਕੱਤਰ ਸ਼ੰਕਰ ਪੋਖਰੇਲ ਨੇ ਪਾਰਟੀ ਵਰਕਰਾਂ ਨੂੰ ਇਸ ਦੇ ਵਿਰੁੱਧ ਸੜਕਾਂ ਤੇ ਉਤਰਨ ਦੀ ਅਪੀਲ ਕੀਤੀ ਤੇ ਇਸ ਦੇ ਨਾਲ ਹੀ ਜਨਰਲ ਜ਼ੈਡ ਨੇਤਾਵਾਂ ਨੇ ਇਸ ਸਰਕਾਰ ਵਿੱਚ ਸ਼ਾਮਿਲ ਹੋਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਉਹ ਸਰਕਾਰ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ, ਪਰ ਸਰਕਾਰ ਦੇ ਕੰਮਕਾਜ ਦੀ ਨਿਗਰਾਨੀ ਕਰਨਗੇ। ਭਾਰਤ ਸਰਕਾਰ ਨੇ ਸੁਸ਼ੀਲਾ ਕਾਰਕੀ ਦੀ ਅੰਤਰਿਮ ਸਰਕਾਰ ਦਾ ਸਵਾਗਤ ਕੀਤਾ। ਭਾਰਤ ਨੇ ਉਮੀਦ ਪ੍ਰਗਟ ਕੀਤੀ ਕਿ ਇਹ ਸਰਕਾਰ ਨੇਪਾਲ ਦੇ ਵਿੱਚ ਸ਼ਾਂਤੀ ਅਤੇ ਸਥਿਰਤਾ ਲਿਆਉਣ ਦੇ ਵਿੱਚ ਮਦਦ ਕਰੇਗੀ। ਭਾਰਤ ਨੇ ਇਹ ਵੀ ਕਿਹਾ ਕਿ ਇੱਕ ਨਜ਼ਦੀਕੀ ਗੁਆਂਢੀ ਸਾਥੀ, ਲੋਕਤੰਤਰ ਅਤੇ ਲੰਬੇ ਸਮੇਂ ਤੋਂ ਵਿਕਾਸ ਭਾਈਵਾਲ ਹੋਣ ਦੇ ਨਾਤੇ ਇਹ ਦੋਵਾਂ ਦੇਸ਼ਾਂ ਅਤੇ ਉਹਨਾਂ ਦੇ ਲੋਕਾਂ ਦੀ ਭਲਾਈ ਦੇ ਲਈ ਨੇਪਾਲ ਨਾਲ ਕੰਮ ਕਰਨਾ ਜਾਰੀ ਰੱਖੇਗਾ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।